ਪੱਲੂ ਕਹਿ ਗਈ ਸੀ ਕਿ ਮੰਮੀ ਬਣਾਈਓ ਪਾਸਤਾ। ਇਹਦੇ ਵਿੱਚ ਪਾਉਂਗੀ ਮੈਗੀ ਮਸਾਲਾ।
ਆ ਗਏ ਕਿਚਨ 'ਚ। ਗਾਜਰਾਂ ਵੀ ਪਾਵਾਂਗੇ ਇਹਦੇ ਵਿੱਚ ਨਾ।
ਹਾਂ, ਕੋਈ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ। ਗਾਜਰਾਂ ਮਿੱਠੀਆਂ ਹੀ ਬੜੀਆਂ ਆ। ਤੇ ਪਾਸਤਾ ਬਣਾ ਕੇ ਨਾਲ ਹੀ ਲਾ ਦੇਣਾ ਸਬਜ਼ੀ ਨੂੰ ਤੜਕਾ।
ਹੋਰ ਕੀ।
ਇਹਦੇ ਵਿੱਚ ਪਾ ਦੇਵਾਂਗੇ ਪਾਸਤਾ। ਲਓ ਜੀ, ਹੁਣ ਆਲੂ ਬੜੀਆਂ ਦੀ ਬਣਾਈਏ ਸਬਜ਼ੀ। ਇਹ ਪਾਉਂਦੇ ਆ ਬੜੀ। ਵਿੱਚ ਚਪੇੜਾਂ ਮਾਰਨੀਆਂ ਪੈਂਦੀਆਂ ਆ। ਸੀਟੀਆਂ ਤਾਂ ਦੋ ਲਵਾ ਲੈਣੀਆਂ ਆ ਆਲੂ। ਤੇ ਸਾਡੀ ਇੱਧਰ ਸਬਜ਼ੀ ਵੀ ਤਕਰੀਬਨ ਬਣੀ ਚੱਲੀ ਆ, ਸਿਮ ਦੇ ਉੱਤੇ ਰੱਖੀ ਆ ਵੇ ਥੋੜੀ। ਤੇ ਅਸੀਂ ਪੀ ਲਈਏ ਚਾਹ। ਇੱਧਰ ਜੀ ਗੇਟ ਖੜਕਿਆ, ਲੱਗਦਾ ਆ ਗਏ ਆ। ਆਜੋ ਆਜੋ।
ਸਵਿੱਚ ਬਦਲਤਾ ਨਾ ਕੱਲਾ।
ਸਵਿੱਚ ਬਦਲ ਦਿੱਤਾ। ਜਿੰਨੀ ਮਰਜ਼ੀ ਗਰਮੀ ਹੋਵੇ, ਪੰਜਾਬੀ ਚਾਹ ਹੀ ਪੀਂਦੇ ਆ। ਸਹੀ ਹੈ ਲੂਣ ਮਿਰਚ।
ਲਓ ਜੀ, ਇੱਧਰ ਬਣਿਆ ਪਾਸਤਾ। ਮੈਂ ਕਰ ਦਿੰਦਾ ਚੇਂਜ ਯਾਰ, ਰੋਟੀ ਖਾ ਕੇ ਨਾ। ਹਾਂਜੀ, ਤੁਸੀਂ ਰੋਟੀ, ਤੁਸੀਂ ਪਾਸਤਾ ਨਹੀਂ ਖਾਣਾ ਸੀਗਾ?
ਟੁੱਟਦਾ ਨਹੀਂ ਜਾਊਗੀਆਂ।
ਕਿੰਨੀ ਧੁੱਪ ਆ ਅੱਜ।
ਢਿੱਲੀਆਂ ਹੋ ਜਾਂਦੀਆਂ ਆ ਜੀ।
ਇਹ ਢਿੱਲੀਆਂ ਬਹੁਤ ਹੋ ਜਾਂਦੀਆਂ ਯਾਰ ਉਹ। ਸ਼ਾਮ ਦੇ ਵੱਜ ਗਏ 6। ਮੈਂ ਵੀ ਆਇਆ ਸੀ ਘਰੇ ਚਾਹ ਪੀਣ। ਉਹ ਜੇ ਨਾ ਹੀ ਮੇਰੇ ਮੂੰਹ 'ਚ ਨਾਮ ਸੀਗਾ, ਚੇਤਾ ਹੀ ਭੁੱਲ ਗਿਆ ਕੀ ਕਹਿੰਦੇ ਆ, ਮਟਰੀ। ਘਰ ਦੇ ਸੂਟ ਹੀ ਕਟਿੰਗ ਹੋਏ ਆ। ਹਾਂਜੀ, ਲੱਗੇ ਰੋਟੀ ਬਣਾਉਣ? ਹਾਂ, ਸਵਾਦ ਲੱਗਣੀ ਆ। ਅੱਗੇ ਵੀ ਬਣਾ ਖਾਧੀ ਆ, ਸਵਾਦ ਲੱਗਦੀ ਆ। ਅੱਗੇ ਵੀ ਸਵਾਦ, ਅੱਗੇ ਵੀ ਇੱਕ ਦੋ ਵਾਰੀ ਖਾਧੀ ਆ ਮੈਂ। ਚੱਲੇ ਆਪਣੇ ਆਪਣੇ ਕਮਰਿਆਂ 'ਚ ਹੁਣ ਤੇ ਕਰੋ ਜੀ ਬਲੌਗ the and ਫਿਰ ਨਵੇਂ ਬਲੌਗ 'ਚ। ਹਾਂਜੀ, ਲਓ ਜੀ, ਆਪਾਂ ਆ ਗਏ ਹਾਂ ਜੀ ਫੇਰ ਤੁਹਾਡੇ ਲਈ ਇੱਕ ਵਧੀਆ ਨਵਾਂ ਬਲੌਗ ਲੈ ਕੇ। ਟਾਈਮ ਹੋ ਗਿਆ ਜੀ 10 ਵੱਜ ਗਏ 8 ਮਿੰਟ ਤੇ ਕਰਦੇ ਹਾਂ ਜੀ ਬਲੌਗ ਦੀ ਨਵੇਂ ਦੀ ਸ਼ੁਰੂਆਤ ਨਾਸ਼ਤੇ ਦੇ ਨਾਲ। ਹਾਂਜੀ, ਕਰੋ ਜੀ। ਕੋਈ ਨਹੀਂ, ਕੋਈ ਨਹੀਂ, ਪਾ ਲਓ, ਕਰੋ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlog 'ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ। ਪਰਮਾਤਮਾ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ। ਚਲੋ ਜੀ, ਕਰਦੇ ਹਾਂ ਹਮੇਸ਼ਾ ਦੀ ਤਰ੍ਹਾਂ
ਨਾਸ਼ਤੇ ਨਾਲ ਸ਼ੁਰੂਆਤ। ਤੇ ਚਲੋ, ਬਣੇ ਰਹੀਓ ਬਲੌਗ ਨਾਲ, ਬਾਕੀ ਅੱਜ ਦਾ ਦੇਖਦੇ ਹਾਂ ਹੋਰ ਕੀ ਹੁੰਦਾ ਜੀ।
ਲਓ ਜੀ, ਇੱਧਰ ਟਾਈਮ ਹੋ ਗਿਆ ਆ 11:30 ਤੇ ਹਲੇ ਸਾਡੇ ਆਂਟੀ ਆਏ ਨਹੀਂ ਹੈਗੇ। ਸਫਾਈਆਂ ਹਲੇ ਸਾਡੀਆਂ ਪਈਆਂ ਕਰਨੇ ਵਾਲੀਆਂ। ਤੇ ਅੱਜ ਪੱਲੂ ਕਹਿ ਗਈ ਸੀ ਕਿ ਮੰਮੀ ਬਣਾਈਓ ਪਾਸਤਾ। ਇੱਧਰ ਪਾਣੀ ਰੱਖ ਲਿਆ ਤਾਂ ਕਿ ਉਬਾਲ ਕੇ ਰੱਖ ਲਵਾਂ। ਪਾਣੀ ਗਰਮ ਹੋ ਗਿਆ ਤੇ ਪਾਸਤਾ ਬਣਾਉਣਾ ਦੋ ਤਰ੍ਹਾਂ ਦਾ, ਇੱਕ ਸੀਗਾ ਵੱਟਾਂ ਵਾਲਾ ਤੇ ਇੱਕ ਹੈਗਾ ਪਾਈਪਾਂ ਵਾਲਾ ਪਾਸਤਾ। ਇਹਦੇ ਵਿੱਚ ਪਾਉਂਗੀ ਮੈਗੀ ਮਸਾਲਾ। ਤੁਹਾਨੂੰ ਅੱਗੇ ਵੀ ਦਿਖਾਇਆ ਸੀ ਪਾਸਤਾ ਕਿੱਦਾਂ ਬਣਦਾ ਤੇ ਬਣਾਉਂਦੀ ਆ ਪਾਸਤਾ। ਉਬਾਲ ਬੁਲ ਕੇ ਰੱਖ ਲੈਂਦੀ ਆ, ਰੁਕ ਕੇ ਬਣਾਉਂਗੀ। ਤੇ ਘਰ ਲਈ ਕਿਹੜੀ ਸਬਜ਼ੀ ਬਣਾਉਂਦੀ ਆ ਦੇਖਦੀ ਆ। ਇਹਦੇ ਵਿੱਚ ਪਾਉਂਦੇ ਆ ਪਾਸਤਾ। ਪਾਣੀ ਬਹੁਤ ਗਰਮ ਹੋ ਗਿਆ ਆ। ਚਲੋ ਜੀ, ਬਣੇ ਰਹੀਓ ਸਾਡੇ ਬਲੌਗ ਦੇ ਨਾਲ ਤੇ ਫੇਰ ਬਾਕੀ ਦਾ ਤੁਹਾਨੂੰ ਕੰਮ ਦਿਖਾਲਦੇ ਆ ਤੇ ਕੀ ਕਰਦੇ ਆ ਅਸੀਂ।
ਇੱਧਰ ਟਾਈਮ 1 ਵੱਜ ਗਿਆ ਆ ਤੇ ਹਾਂਜੀ, ਆ ਗਏ ਕਿਚਨ 'ਚ।
ਹੋਰ ਹੋਰ ਰੱਖ ਲਈ ਕੜਾਹੀ, ਮੈਂ ਤਾਂ ਪਾਸਤੇ ਨੂੰ ਤੜਕਾ ਲਾ ਲਈਏ, ਪਾ ਲਈਏ ਤੇਲ।
ਪਾਸਤਾ ਬੋਇਲ ਕਰਕੇ ਰੱਖ ਲਿਆ ਸੀ ਨਾ ਪਹਿਲਾਂ।
ਦੇਖੋ।
ਬੋਇਲ ਕੀਤਾ ਪਿਆ ਆ।
ਸਮਾਨ ਕਰ ਲਿਆ ਤਿਆਰ। ਇੱਕ ਤਾਂ ਬਣਾਵਾਂਗੇ ਪਾਸਤਾ ਪਲਕ ਲਈ ਤੇ ਇੱਕ ਬਣਾਵਾਂਗੇ ਆਪਣੇ ਲਈ ਆਲੂ ਬੜੀਆਂ ਦੀ ਸਬਜ਼ੀ ਥੋੜੀ ਜਿਹੀ।
ਹਾਂਜੀ। ਠੀਕ ਹੈ। ਇੱਧਰ ਕੱਟ ਲਿਆ ਪਿਆਜ਼, ਸ਼ਿਮਲਾ ਮਿਰਚ।
ਦਿਖਾਵਾਂਗੇ ਅਸੀਂ ਕਿੱਦਾਂ ਬਣਾਈ ਦੀ ਸਬਜ਼ੀ। ਇੱਧਰ ਆਹ ਸ਼ਿਮਲਾ ਮਿਰਚ ਤੇ ਪਿਆਜ਼ ਇਹਦੇ ਲਈ ਤੇ ਆਹ ਟਮਾਟਰ ਤੇ ਨਾਲ ਹਰੀਆਂ ਮਿਰਚਾਂ, ਆਹ ਦੋ ਟਮਾਟਰ ਇਹ 'ਚ ਪਾਵਾਂਗੇ।
ਠੀਕ ਹੈ।
ਤੇ ਇਹ ਆਪਾਂ ਬਣਾਣੇ ਪਾਸਤੇ ਲਈ।
ਹਾਂਜੀ।
ਪਾਸਤਾ ਬਣਾ ਲਿਆ।
ਗਾਜਰਾਂ ਵੀ ਪਾਵਾਂਗੇ ਇਹਦੇ ਵਿੱਚ ਨਾ?
ਹਾਂ, ਗਾਜਰਾਂ ਵੀ ਰੱਖੀਆਂ ਹੋਈਆਂ ਆ।
ਕੱਟੀਆਂ ਹੋਈਆਂ?
ਹੁਣ ਕੱਟੀਆਂ ਹੋਈਆਂ, ਕੱਢਦੀ ਆ ਪਾਣੀ ਚੋਂ।
ਚਲੋ, ਕੱਟ ਲਈਆਂ, ਕੱਟ ਲਈਆਂ।
ਹੋਰ ਕੀ, ਗ੍ਰਾਈਂਡਰ ਦਿੰਨੀ ਆ ਤੇ।
ਠੀਕ ਹੈ। ਤੇ ਆ ਜਿਹੜੇ ਆਲੂ ਆ, ਇਹ ਪਾਵਾਂਗੇ ਸਬਜ਼ੀ 'ਚ।
ਉਹ
ਵੇ ਪਾਣੀ ਸੀ ਕੜਾਈ 'ਚ?
ਪਤਾ ਨਹੀਂ ਕਿੱਧਰ ਸੀਗਾ, ਪਾਣੀ ਤਾਂ ਨਹੀਂ ਸੀਗਾ ਉਦਾਂ।
ਬਹੁਤ ਉਛਲ ਰਹਾ ਹੈ ਇਹ।
ਦੋ ਟਮਾਟਰ ਪਾਉਣੇ ਆ ਪਾਸਤੇ ਦੇ ਵਿੱਚ। ਆ ਧੋ ਲਏ ਸੀ ਨਾ ਮੈਂ, ਮੈਨੂੰ ਯਾਦ ਵੀ ਭੁੱਲ ਜਾਂਦਾ ਹੈ ਭਰਾਵਾ।
ਪਤਾ ਨਹੀਂ ਵੈਸੇ। ਉਹ ਧੋਤੇ ਸੀਗੇ ਤੁਸੀਂ ਘਰੇ?
ਨਹੀਂ ਨਹੀਂ, ਉਹ ਧੋਤੇ ਆ, ਧੋਤੇ ਸੀ ਦੋ, ਮੈਂ ਫਿਰ ਧੋ ਲੈਂਦੇ ਆ, ਨਹੀਂ ਯਾਦ ਰਿਹਾ।
ਉਹ ਨਹੀਂ ਧੋਤੇ, ਆਹ ਧੋਤੇ ਸੀ, ਠੀਕ ਹੈ।
ਕਈ ਵਾਰ ਨਹੀਂ ਯਾਦ ਰਹਿੰਦਾ ਹੈ, ਦਿਮਾਗ ਘੁੰਮ ਜਾਂਦਾ
ਕੋਈ ਗੱਲ ਨਹੀਂ, ਦੁਬਾਰਾ ਧੋ ਲੈਂਦੇ ਆ।
ਹਨਾ।
ਹੋਰ ਕੀ।
ਪਾਸਤਾ ਬਣਾ ਕੇ ਰੱਖ ਲਈਏ।
ਤੇ ਉਹ 'ਚ ਸਬਜ਼ੀ ਨੂੰ ਆਪਾਂ ਲਵਾ ਲੈਣੀ ਹੈ ਸੀਟੀਆਂ।
ਹਾਂ, ਉਹ ਮੈਂ ਦੱਸਦੀ ਹਾਂ ਅਸੀਂ ਕਿੱਦਾਂ ਤੜਕਾ ਲਾਉਣਾ ਹੈ।
ਠੀਕ ਹੈ, ਠੀਕ ਹੈ।
ਤੇ ਪਿਆਜ਼ ਬਰੀਕ ਬਰੀਕ ਕੱਟ ਲੈਣਾ, ਕੱਟ ਕੇ ਗ੍ਰਾਈਂਡ ਕਰਕੇ ਨਹੀਂ ਲਾਣਾ ਉਹਨੂੰ।
ਚਲੋ।
ਇੱਕ ਬੜੀ ਪਈ ਆ, ਸਬਜ਼ੀਆਂ ਖਾ ਖਾ ਕੇ ਵੀ ਮਨ ਅੱਕਿਆ ਪਿਆ ਆ, ਕਿਤੇ ਕੋਈ ਸਬਜ਼ੀ ਖਾਣ ਨੂੰ ਦਿਲ ਨਹੀਂ ਕਰਦਾ ਹੈਗਾ, ਮੂੰਹ ਦਾ ਸਵਾਦ ਹੀ ਹੈ ਨਹੀਂ।
ਹਾਂਜੀ।
ਹੁਣ ਆਹ ਬੜੀਆਂ ਦੀ ਮੈਂ ਪੱਲੂ ਨੇ ਖਾਣੀ ਨਹੀਂ ਬੜੀਆਂ ਦੀ ਸਬਜ਼ੀ, ਆਪਾਂ ਆਪਣੇ ਲਈ ਬਣਾ ਲੈਂਦੇ ਆ।
ਕੀ ਬਣਾਵੇ ਬੰਦਾ ਰੋਜ਼ ਰੋਜ਼। ਨਾਲੇ ਉਦਾਂ ਵੀ ਕੱਲ ਪਰਸੋਂ ਦੀ ਕਹਿੰਦੀ ਆ ਮੈਨੂੰ ਪਾਸਤਾ ਬਣਾ ਦਿਓ ਹਨਾ। ਕੱਲ ਕਹਿੰਦੀ ਸੀ।
ਕੱਲ ਕਹਿੰਦੀ ਸੀ ਵੀ ਜਦੋਂ ਮੈਂ ਬਣਾਉਣ ਲੱਗੀ, ਫਿਰ ਕਹਿੰਦੀ ਮੰਮਾ ਰਹਿਣ ਦੋ।
ਫਿਰ ਫਿਰ ਕਹਿੰਦੀ ਰਹਿਣ ਦੋ ਮੰਮਾ, ਕੱਲ ਨੂੰ ਬਣਾ ਦਿਓ ਕਹਿੰਦੀ ਨਾਲੇ ਹਨਾ, ਫਿਰ ਕਹਿੰਦੀ ਦੁਪਹਿਰ ਨੂੰ ਖਾ ਲੂੰਗੀ ਫਿਰ।
ਹੈਂ, ਫਿਰ ਬਣਾ ਲਈਓ।
ਚਲੋ ਕਰ ਲਈਏ ਫਿਰ ਹਨਾ।
ਹਾਂ, ਪਹਿਲਾਂ ਪਾ ਦੇਵਾਂ ਪਿਆਜ਼ ਇਹਦੇ ਵਿੱਚ, ਪਿੱਛੇ ਹੋਏ ਮਾੜਾ ਜਿਹਾ।
ਹੋਰ ਪਾ ਦੋ ਪਿਆਜ਼।
ਪਹਿਲਾਂ ਪਾਈਏ ਪਿਆਜ਼, ਤੇਲ ਹੋ ਗਿਆ। ਵਾਹਿਗੁਰੂ ਜੀ। ਪਤਾ ਪਿਆ ਪਿਆਜ਼ ਹੋ ਗਏ।
ਹਾਂ। ਹਾਂ। ਚਲੋ ਆ ਹੋ ਜਵੇ ਫਿਰ ਦਿਖਾਉਣੇ ਆ ਨਾ।
ਹੋਰ ਚਲੋ ਜੀ, ਇੱਧਰ ਹੋ ਗਿਆ ਆ। ਥੋੜਾ ਘੱਟ ਕਰਨਾ, ਥੋੜਾ ਜਿਹਾ ਹੋ ਗਿਆ ਹੈ ਗੋਲਡਨ ਬਰਾਊਨ, ਕੋਈ ਗੱਲ ਨਹੀਂ। ਇੱਧਰ ਟਮਾਟਰ, ਹਰੀਆਂ ਮਿਰਚਾਂ ਗ੍ਰਾਈਂਡ ਕਰਕੇ ਪਾਤੀਆਂ। ਇਹਦੇ ਵਿੱਚ ਇਹ ਸਬਜ਼ੀ ਕਰ ਲਾਂਗੇ ਹਨਾ।
ਹੋਰ ਕੀ।
ਪਾ ਲੈਂਦੇ ਹਾਂ ਨਮਕ, ਦੇਗੀ ਮਿਰਚ ਪਾ ਲੈਂਦੇ ਹਾਂ ਥੋੜੀ ਜਿਹੀ ਕਲਰ ਲਈ, ਕਲਰ ਸੋਹਣਾ ਲੱਗਦਾ ਆ। ਮੈਂ ਤਾਂ ਪਾਉਂਦੀ ਹੁੰਦੀ ਹਾਂ, ਪਰ ਡਾਇਰੈਕਟ ਕੰਮ ਕਰਦਾ ਆ। ਟਮਾਟਰ ਤੇ ਹਰੀਆਂ ਮਿਰਚਾਂ ਐਨ ਜਦੋਂ ਟਮਾਟਰ ਛੱਡ ਜੂਗਾ ਨਾ ਤੇਲ, ਉਸ ਤੋਂ ਬਾਅਦ ਫਿਰ ਇਹਦੇ ਵਿੱਚ ਪਾਵਾਂਗੇ ਸ਼ਿਮਲਾ ਮਿਰਚ। ਸ਼ਿਮਲਾ ਮਿਰਚ ਪਾਉਣ ਤੋਂ ਬਾਅਦ ਆ ਸਾਡਾ ਬੋਇਲ ਕੀਤਾ ਹੋਇਆ ਜਿਹੜਾ ਪਾਸਤਾ ਆ, ਨਹੀਂ ਸ਼ਿਮਲਾ ਮਿਰਚ ਪਾਉਣੀ ਆ, ਸੌਰੀ, ਨਾਲ ਆ ਗਾਜਰ ਵੀ ਪਾਉਣੀ ਆ। ਇਹ ਹੋ ਜਵੇ ਜਰਾ ਕੁ ਛੱਡ ਜਵੇ ਘਿਓ, ਘਿਓ ਮੀਨਸ ਤੇਲ ਛੱਡ ਜਵੇ।
ਠੀਕ ਹੈ, ਫਿਰ ਦਿਖਾਉਣੇ ਆ ਨਾ।
ਹੋਰ ਘਿਓ ਇਹਨੇ ਛੱਡਤਾ ਆ। ਇਹਦੇ ਚ ਪਾ ਦੇਣੀਆਂ ਆ ਗਾਜਰ। ਗਾਜਰਾਂ ਮਿੱਠੀਆਂ ਹੀ ਬੜੀਆਂ ਆ, ਅੱਜ ਕੱਲ ਬਹੁਤ ਮਿੱਠੀਆਂ ਆਉਂਦੀਆਂ ਗਾਜਰਾਂ। ਗਾਜਰਾਂ ਤੇ ਨਾਲ ਹੀ ਪਾ ਦੇਵਾਂਗੇ ਸ਼ਿਮਲਾ ਮਿਰਚ।
ਇਹ ਪਕਾਉਣੇ ਹੁੰਦੇ ਕਿ ਮਾੜਾ ਜਿਹਾ ਬਸ ਰੋਸਟ ਹੀ ਕਰਨਾ?
ਨਹੀਂ, ਇਹਨੂੰ ਥੋੜਾ ਜਿਹਾ ਕਰਨਾ ਹੈ, ਥੋੜੀ ਕੱਚੀ ਕੱਚੀ ਸੋਹਣੀ ਲੱਗਦੀ ਆ।
ਠੀਕ ਹੈ, ਠੀਕ ਹੈ। ਫਿਰ ਸੋਹਣਾ ਲੱਗਦਾ ਨਾ ਕਲਰ।
ਥੋੜਾ ਹੋ ਜਵੇ, ਇੱਧਰ ਜਦ ਤੱਕ ਆਪਣਾ ਖਲਾਰਾ ਚੱਕ ਲਈਏ।
ਠੀਕ ਹੈ।
PASTA
ਆ ਵੀ ਪਾਸਤਾ ਸੋਹਣਾ ਬਣਦਾ।
ਆ ਟਮਾਟਰ ਤੇ ਹਰੀਆਂ ਮਿਰਚਾਂ ਇਹ ਕਰ ਲਈਏ ਗ੍ਰੈਂਡ ਸਬਜ਼ੀ ਲਈ, ਜਦ ਤੱਕ ਇੱਧਰ ਹੋ ਰਹੀ ਹੈ ਸ਼ਿਮਲਾ ਮਿਰਚ ਤੇ ਸਮਾਨ ਗ੍ਰੈਂਡ ਕਰ ਲਈਏ ਆਪਾਂ, ਸਬਜ਼ੀ ਬਣਾਵਾਂਗੇ।
ਹਾਂ, ਗ੍ਰੈਂਡ। ਹਾਂਜੀ, ਠੀਕ ਹੈ।
ਆ ਬੜੀ ਪਾਵਾਂਗੇ, ਇੱਕੋ ਹੀ ਬੜੀ ਪਾ ਕੇ ਬਸ। ਰੋਟੀ ਰੂਟੀ ਕੋਈ ਚੱਜ ਨਾਲ ਖਾਂਦਾ ਨਹੀਂ ਹੈਗਾ ਦੁਪਹਿਰ ਨੂੰ, ਫਿਰ ਸ਼ਾਮ ਨੂੰ ਦੇਖੀ ਜਾਓ ਕੀ ਬਣਦਾ ਆ।
ਹਾਂਜੀ, ਹੋਰ ਕੀ।
ਠੀਕ ਆ, ਸ਼ਾਮ ਦਾ ਸ਼ਾਮ ਨੂੰ ਦੇਖੀ ਜਾਓ ਕੀ ਹੋਰ ਹੋਰ ਕੀ।
ਹਾਂਜੀ, ਚਲੋ। ਹੋਰ ਇੱਧਰ ਕੱਟ ਹੁੰਦੇ ਪਏ ਪਿਆਜ਼ ਤੇ ਉੱਧਰ ਹੁੰਦੀ ਪਈ ਸਬਜ਼ੀ ਲਈ ਟਮਾਟਰ ਗ੍ਰੈਂਡ।
ਬਾਅਦ ਚੋਂ ਇਹਦੇ ਬਾਅਦ ਚੋਂ ਪਾਸਤਾ ਬਣਾ ਕੇ ਨਾਲ ਹੀ ਲਾ ਦੇਣਾ ਸਬਜ਼ੀ ਨੂੰ ਤੜਕਾ, ਤੇ ਵਿਹਲੇ ਹੋ ਕੇ ਆਟਾ ਗੁੰਨਿਆ ਪਿਆ ਸਵੇਰ ਦਾ, ਵਿਹਲੇ ਹੋ ਕੇ ਫਿਰ ਦੇਖਦੇ ਆ ਬਾਕੀ ਦੇ ਕੰਮ ਕੀ ਕਰਦੇ ਆ।
ਹੋਰ ਕੀ। ਹਾਂਜੀ, ਠੀਕ। ਚਲੋ ਜੀ।
ਬੱਦਲ ਹੋਇਆ ਸੀਗਾ, ਹੋ ਗਿਆ ਆ? ਧੁੱਪ ਨਿਕਲ ਆਈ ਆ।
ਬੱਦਲ,
ਮੇਰਾ ਦਿਲ ਕਰਦਾ ਨਾ ਧੁੱਪ ਨਿਕਲੀ ਹੋਈ ਹੈ।
ਧੁੱਪ ਨਿਕਲੀ ਹੋਈ ਆ ਮਾਸੀ ਜੀ, ਧੁੱਪ ਨਿਕਲੀ ਹੋਈ ਆ। ਕੀ ਕਹਿੰਦੇ ਸੀ, ਕੀ ਦਿਲ ਕਰਦਾ?
ਕੰਬਲ ਸੁੱਟਣੇ ਆ, ਕੰਬਲ ਕੰਬਲ ਧੁੱਪੇ ਸ਼ਾਮ ਦੁਪਹਿਰੇ ਜਦੋਂ ਕੱਪੜੇ ਚੱਕ ਲਾਂਗੇ ਨਾ, ਕੰਬਲ ਤਾਰਾਂ ਤੇ ਪਾ ਆਈਏ।
ਕੰਬਲ ਸੁੱਟ ਦਿੰਨੇ ਆ। ਠੀਕ ਹੈ, ਠੀਕ ਹੈ, ਠੀਕ ਹੈ।
ਜਿੱਦਾਂ ਏਸੀਆਂ ਵਿੱਚ ਕੰਬਲ ਹੁੰਦੇ ਆ, ਥੋੜੇ ਸਿੱਲੇ ਸਿੱਲੇ ਜਿਹੇ ਵੀ ਹੋ ਜਾਂਦੇ ਆ ਨਾ।
ਹਾਂਜੀ, ਚਲੋ ਹੋ ਗਿਆ।
ਨਹੀਂ, ਇਹ ਹੋ ਜਵੇ ਹਲੇ, ਫਿਰ ਇਹਦੇ ਵਿੱਚ ਪਾਸਤਾ ਪਾਵਾਂਗੇ।
ਚਲੋ ਫਿਰ ਤੁਹਾਨੂੰ ਦਿਖਾਉਣੇ ਆ, ਠੀਕ ਹੈ।
ਹਾਂ, ਪਾਇਆ ਕੋਈ ਸੌਸ ਨਹੀਂ ਪਾਈ, ਕੁਛ ਨਹੀਂ ਪਾਇਆ ਹੈਗਾ। ਇਹਦੇ ਵਿੱਚ ਪਾ ਦੇਵਾਂਗੇ ਪਾਸਤਾ। ਪਤਾ ਕਿ ਸਾਡੀ ਜਾਲੀ ਛੋਟੀ ਆ ਹਨਾ, ਇਕੱਠਾ ਜਿਹਾ ਹੋ ਜਾਂਦਾ ਆ।
ਹਾਂ, ਇਕੱਠਾ ਜਿਹਾ ਹੋ ਜਾਂਦਾ।
ਆ ਦੇਖੋ, ਹੈਗਾ ਤਾਂ ਇਹ ਸੂਜੀ ਵਾਲਾ ਹੀ ਪਾਸਤਾ ਆ, ਅਸੀਂ ਮੈਦੇ ਵਾਲਾ ਹੁਣ ਬਣਾਉਂਦੇ ਹੀ ਨਹੀਂ ਹੈਗੇ ਕਦੀ, ਬਹੁਤ ਦੇਰ ਹੋ ਗਈ ਆ। ਬਣ ਤਾਂ ਜਾਣਾ, ਕੱਲਾ ਕੱਲਾ ਤਾਂ ਹੋ ਜਾਣਾ ਨਾ ਇਹ।
ਹੋ ਜਾਣਾ, ਹੋ ਜਾਣਾ,
ਹਾਂ, ਘਿਓ ਤਾਂ ਸਾਰੇ ਨੂੰ ਲੱਗ ਗਿਆ ਸੀਗਾ, ਛਾਣਨੀ ਛੋਟੀ ਆ।
ਹੋ ਜਾਣਾ। ਉਹ ਉਹ ਜਦੋਂ ਇਕੱਠਾ ਹੋ ਪਿਆ ਰਿਹਾ ਨਾ ਤਾਂ ਥੋੜਾ ਜਿਹਾ ਲੱਗਦਾ ਪਿਆ ਇਤਨਾ।
ਹਾਂ, ਲੈ ਜਾਵੇ ਸਕੂਲੇ ਵੀ, ਆਪਣੀ ਫਰੈਂਡਸ ਲਈ ਵੀ।
ਆ ਦੇਖੋ, ਕਹਿੰਦੀ ਸੀ ਮਿਕਸ ਕਰਕੇ ਬਣਾਈਓ ਤੇ ਲਓ ਜੀ, ਇਹਦੇ ਵਿੱਚ ਹੁਣ ਪਾਉਣੇ ਆਪਾਂ ਦੂਜੀ ਲੈਣੀ ਆ ਝਰਨੀ, ਇਹਦੇ ਨਾਲ ਮਿਕਸ ਨਹੀਂ ਹੋਣਾ ਹੈਗਾ, ਵੱਡੀ ਲੈਣੀ ਝਰਨੀ। ਲਓ ਜੀ, ਹੁਣ ਇਹਦੇ ਵਿੱਚ ਪਾਉਣੇ ਆ ਜੋ ਜੋ ਪਾਉਣਾ ਆ। ਗੈਸ ਕਰ ਲਈਏ ਕੱਟ। ਪਹਿਲਾਂ ਤਾਂ ਪਾਵਾਂਗੇ ਇਹਦੇ ਵਿੱਚ ਸੌਸ। ਥੋੜੀ ਸੀਗੀ, ਮੈਂ ਹੋਰ ਮੰਗਵਾਈ ਆ। ਉਦੋਂ ਡੀ ਮਾਰਟ ਗਏ ਆ, ਉੱਥੋਂ ਵੱਡਾ ਪਾਊਚ ਲਿਆਂਦਾ, ਸਾਨੂੰ ਚੇਤਾ ਹੀ ਭੁੱਲ ਗਿਆ। ਸਾਡਾ ਦਿਮਾਗ ਵੀ ਇਦਾਂ ਦਾ ਨਾ, ਇਸ ਵੇਲੇ ਚੇਤਾ ਹੀ ਭੁੱਲ ਜਾਂਦਾ ਚੀਜ਼ ਦਾ। ਥੋੜੀ ਜਿਹੀ ਪਾਉਂਦੇ ਆ ਸੌਸ, ਉਹ ਥੋੜੀ ਆ, ਠੀਕ ਆ। ਕਰ ਲਈਏ ਮਿਕਸ। ਉਹ ਖੁਸ਼ ਹੋ ਜਾਣਾ ਦੇਖ ਕੇ।
ਹੋਰ ਕੀ।
ਨਹੀਂ ਵਾਹ, ਅਸੀਂ ਫਿਰ ਦੁਬਾਰਾ ਫਿਰ ਕੱਲੇ ਕੱਲੇ ਹੋ ਜਾਣਾ ਹੈ। ਹੋ ਗਿਆ ਤਕਰੀਬਨ।
ਹੋ ਗਿਆ, ਹੋ ਗਿਆ।
ਸੂਜੀ ਵਾਲਾ ਪਾਸਤਾ ਇਕੱਠਾ ਨਹੀਂ ਹੁੰਦਾ।
ਆਪਣੀ ਕੜਾਈ ਵੱਡੀ ਆ ਨਾ, ਇਹ 'ਚ ਖੁੱਲਾ ਹੋ ਜਾਂਦਾ ਆ।
ਹੁਣ ਇਹਦੇ ਵਿੱਚ ਪਾਵਾਂਗੇ ਮੈਗੀ ਮਸਾਲੇ ਦੇ ਦੋ ਪਾਊਚ। ਹੱਥਾਂ ਨੂੰ ਘਿਓ ਜਿਹਾ ਲੱਗਾ ਆ।
ਉਹ ਕਰਦੇ ਨਾ ਕੰਮ ਕੁਮ ਕਰਦੇ।
ਨਹੀਂ, ਉਹ ਮੈਂ ਉਹ ਪਾ ਚੱਕ ਕੇ
ਤੁਸੀਂ ਉਹ ਪਾਇਆ ਨਾ ਪਾਸਤਾ, ਹਾਂ, ਉਹਨੂੰ ਲੱਗਾ ਸੀ ਘਿਓ ਪਾਸਤੇ ਨੂੰ।
ਦੋ ਪਾ ਦਿੰਦੇ ਆ ਮੈਗੀ ਮਸਾਲੇ ਦੇ, ਹਨਾ? ਹਾਂ, ਤਿੰਨ ਜ਼ਿਆਦਾ ਹੋ ਜਾਣੇ। ਜੇ ਥੋੜੀ ਬਹੁਤੀ ਮਿਰਚ ਵੀ ਘੱਟ ਹੋਊਗੀ ਤੇ ਆਪਾਂ ਵਿੱਚ ਹੋਰ ਚਿੱਲੀ ਸੌਸ ਪਾ ਲਵਾਂਗੇ।
ਹਾਂ, ਠੀਕ ਹੈ।
ਅੱਗੇ ਪਾਈ ਸੀ ਪਾਸਤਾ ਮਸਾਲਾ, ਹੁਣ ਪੱਲੂ ਕਹਿ ਦਿੰਦੀ ਆ ਮੈਗੀ ਮਸਾਲਾ ਪਾਓ। ਇੱਕ ਤਾਂ ਗਲਾ ਨਹੀਂ ਠੀਕ ਹੋਣ ਜਾਂਦਾ ਗਲੇ ਨੂੰ, ਪਤਾ ਨਹੀਂ ਕੀ ਹੋਇਆ ਹੈ। ਇਹਨੇ ਮਹੀਨਾ ਕੁ ਇੱਦਾਂ ਹੀ ਰਹਿਣਾ ਗਲੇ ਨੂੰ। ਪਾਣੀ ਬਾਅਦ ਚੋਂ ਸਾਰਾ ਚੱਕ ਲਿਆ। ਮੈਗੀ ਮਸਾਲੇ ਦੇ ਹਨਾ।
ਬਹੁਤ, ਹਾਂਜੀ। ਚਲੋ ਕਰ ਲਓ ਮਿਕਸ ਨਾ ਫਿਰ।
ਮਿਕਸ ਵਾਲੀ ਮਾੜਾ ਜਿਹਾ ਇਹਦੇ ਵਿੱਚ ਪਾਣਾ ਗਰਮ ਮਸਾਲਾ, ਗਰਮ ਮਸਾਲਾ ਮੈਂ ਪਾਇਆ ਨਹੀਂ ਸੀ। ਇੱਥੇ ਫੇਰਦੇ ਆ ਸਾਰੀ ਸੈਲਫ ਦੇ ਉੱਤੇ ਕੱਪੜਾ।
ਬਸ।
ਹੋਰ ਮੈਨੂੰ ਕਰ ਲਈਏ, ਫਿਰ ਲਾਉਣੀ ਆ ਸਬਜ਼ੀ ਨੂੰ ਤੜਕਾ ਤੇ ਦਿਖਾ ਦਿਆਂ ਤੁਹਾਨੂੰ ਅਸੀਂ ਆਲੂ ਉਹਦੀ ਬੜੀ ਦੀ, ਮੋਟੀ ਵਾਲੀ ਬੜੀ ਦੀ ਸਬਜ਼ੀ ਕਿੱਦਾਂ ਬਣਾਉਣੀ, ਮਾਂਹ ਦੀ ਬੜੀ।
ਚਲੋ ਠੀਕ ਹੈ ਫਿਰ।
ਲਓ ਜੀ, ਹੁਣ ਆਲੂ ਬੜੀਆਂ ਦੀ ਬਣਾਈਏ ਸਬਜ਼ੀ। ਇਹ ਬੜੀ ਮਾਂਹ ਦੀ ਇੱਕੋ ਹੀ ਪਾਉਣੀ ਆ। ਪਿਆਜ਼, ਜੀਰਾ ਪਾ ਲਿਆ ਵਿੱਚ। ਪਹਿਲਾਂ ਤਾਂ ਪਾਵਾਂਗੇ ਤੇਲ। ਕਹੀਓ ਨਾ ਵੀ ਜ਼ਿਆਦਾ ਤੇਲ ਪਾਇਆ, ਕਿਉਂਕਿ ਇਹ 'ਚ ਥੋੜਾ ਥੋੜਾ ਹੁੰਦਾ ਆ। ਲਓ ਜੀ, ਤੇਲ ਹੋ ਜਾਵੇ ਗਰਮ। ਪਹਿਲਾਂ ਬੜੀ ਭੁੰਨ ਲਵਾਂਗੇ, ਬੜੀ ਭੁੰਨ ਕੇ ਕੱਢ ਲਾਂਗੇ। ਉਸ ਤੋਂ ਬਾਅਦ ਵਿੱਚ ਪਿਆਜ਼ ਪਾਵਾਂਗੇ। ਤੇ ਇੱਧਰ ਲਸਣ ਤੇ ਅਦਰਕ ਦਾ ਮੈਂ ਪੇਸਟ ਇੱਕ ਦਿਨ ਮੈਂ ਬਣਾਇਆ ਸੀਗਾ ਤੇ ਉਹ ਪਿਆ ਸੀਗਾ, ਤੇ ਮੈਂ ਫਰੀਜ਼ਰ ਵਿੱਚ ਰੱਖ ਹੋ ਗਿਆ। ਮੇਰੇ ਕੋਲ ਪਹਿਲਾਂ ਚ ਵੱਧ ਜਾਵਾਂਗੇ, ਹੁਣ ਇਹਦੇ ਵਿੱਚ ਪਾਣੀ ਹੋ ਗਿਆ, ਇਹੀ ਪਾ ਲੈਣਾ ਵਿੱਚ। ਮੇਰੇ ਕੋਲ ਫਰੀਜ਼ਰ ਵਿੱਚ ਰੱਖ ਹੋ ਗਈ। ਪਹਿਲਾਂ ਹੋ ਜਾਵੇ ਤੇਲ ਹੋ ਗਿਆ ਗਰਮ, ਤੇ ਇਹਦੇ ਵਿੱਚ ਬੜੀ ਭੁੰਨ ਲੈਂਦੇ ਆ। ਪਾਸਤਾ ਰੈਡੀ ਹੋ ਗਿਆ, ਢੱਕ ਕੇ ਰੱਖ ਦਿੱਤਾ ਹੈ। ਘਿਓ ਦਾ ਪੈਕਟ ਹੈ ਨਾ ਆਹ, ਜਾਂ ਟਮਾਟਰ ਸੌਸ ਜਿਹੜੀ ਹੈ, ਇਹਨੂੰ ਰੱਖਣਾ ਫਰਿੱਜ ਦੇ ਵਿੱਚ। ਇਹ ਗਰਮ। ਅੱਛਾ, ਇਹ ਤਾਂ ਹੋ ਗਿਆ ਗਰਮ। ਹੁਣ ਪਾਉਂਦੇ ਆ ਬੜੀ। ਬੜੀ ਨੂੰ ਭੁੰਨ ਲਈਏ।
ਟੇਢਾ ਕਰ ਲੈਂਦੇ ਆ ਕੁੱਕਰ। ਬਹੁਤ ਸੋਹਣੀ ਹੋ ਜਾਂਦੀ ਹੈ ਬੜੀ। ਬਹੁਤ ਜ਼ਿਆਦਾ ਡਾਰਕ ਮੈਂ ਨਹੀਂ ਕਰਦੀ ਹੁੰਦੀ ਹੈਗੀ ਇਹਨੂੰ, ਹਲਕੀ ਜਿਹੀ ਕਰਦੀ ਹੁੰਦੀ ਹਾਂ, ਇਹਨੂੰ ਭੁੰਨਦੀ ਹੁੰਦੀ ਬੜੀ ਨੂੰ। ਇੱਕੋ ਹੀ ਪਾਉਣੀ ਆ ਬਸ ਬੜੀ ਮੈਂ, ਕਿਉਂਕਿ ਪਈ ਵੀ ਇੱਕੋ ਹੀ ਸੀਗੀ। ਮੈਂ ਉਦਾਂ ਹੀ ਕਹਿੰਦੀ ਸੀ ਕੀ ਬਣਾਵਾਂ, ਕੀ ਬਣਾਵਾਂ, ਮੈਂ ਕਿਹਾ ਚੱਲ ਬੜੀ ਬਣਾ ਲੈਂਦੇ ਆ। ਹੁਣ ਇਹਦੇ ਵਿੱਚ ਪਾ ਦਿੰਦੇ ਆ ਜੀਰਾ ਤੇ ਪਿਆਜ਼। ਭੁੱਜ ਗਏ ਇਹ। ਇਸ ਤੋਂ ਬਾਅਦ ਜਦੋਂ ਪਿਆਜ਼ ਭੁੱਜੂਗਾ, ਉਸ ਤੋਂ ਬਾਅਦ ਪਾਵਾਂਗੇ ਲਸਣ ਤੇ ਅਦਰਕ ਦਾ ਪੇਸਟ। ਚਲੋ ਜੀ, ਫਿਰ ਤੁਹਾਨੂੰ ਦਿਖਾਉਂਦੇ ਆ, ਪਹਿਲਾਂ ਪਿਆਜ਼ ਹੀ ਪਾਈਏ ਤੇ ਲਸਣ ਵਾਲਾ ਪਾ ਦਈਏ ਪੇਸਟ। ਮਿਰਚੀ ਪਾ ਦਈਏ ਹੁਣ। ਵਿੱਚ ਚਪੇੜਾਂ ਮਾਰਨੀਆਂ ਪੈਂਦੀਆਂ ਆ। ਇਹਦੇ ਨਾ ਅਦਰਕ ਉਹ ਫਸ ਜਾਂਦਾ ਹੈ ਵਿੱਚ। ਲੋ ਜੀ, ਇਹਨੂੰ ਹੁਣ ਆਪਾਂ ਪਤਾ ਕੀ ਕਰਨਾ ਆ, ਇਹਨੂੰ ਆਪਾਂ ਇੱਕ ਸੀਟੀ ਲਵਾਈਏ ਕੁੱਕਰ 'ਚ, ਹਨਾ? ਇੱਕ ਦੋ ਸੀਟੀਆਂ ਲਵਾ ਕੇ ਹੋ ਜੂਗਾ ਇਹ ਚੰਗੀ ਤਰ੍ਹਾਂ। ਪਿਆਜ਼ ਹੈ ਨਾ ਜਿਹੜਾ ਉਹ, ਪਿਆਜ਼ ਤੇ ਟਮਾਟਰ ਨਾ ਚੰਗੀ ਤਰ੍ਹਾਂ ਗਲ ਜੂਗਾ। ਸਮਾਨ ਸਾਰਾ ਰੱਖਦੇ ਆ ਧੋਣ ਨੂੰ, ਇਹਨਾਂ ਨੂੰ ਬਾਅਦ ਚ ਧੋਵਾਂਗੇ, ਸਾਰਾ ਕਰਾਂਗੇ ਸਾਫ਼।
ਆਲੂ ਵੀ ਨਾਲ ਹੀ ਪਾ ਲੈਣੇ? ਆਲੂ ਵੀ ਨਾਲ ਹੀ ਸੀਟੀਆਂ ਦੇ?
ਇਹਦੇ ਵਿੱਚ ਨਹੀਂ, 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 ਆਲੂ ਨਹੀਂ। ਇਹਦੇ ਚ ਪਾਵਾਂਗੇ ਨਮਕ, ਠੀਕ ਆ, ਤੇ ਹਲਦੀ ਪਾਵਾਂਗੇ। ਹਲਦੀ ਕੱਢਣ ਵਾਲੀ ਆ, ਕੱਢਦੀ ਹਾਂ।
ਹੁਣ ਸਰ ਜੂਗਾ?
ਹੋਰ ਕੀ, ਸਰ ਜਾਣਾ, ਸਰ ਜਾਣਾ। ਵਿੱਚ ਤੇ ਇਹਨੂੰ ਲਵਾਈਏ ਸੀਟੀਆਂ, ਦੋ ਸੀਟੀਆਂ ਲਾ ਕੇ ਜਦੋਂ ਗਲ ਜਾਣਾ ਫਿਰ ਇਹਦੇ ਵਿੱਚ ਆਲੂ ਪਾਉਣੇ ਆ।
ਇਹ ਮਾਸੀ ਦਾ ਮੈਜਿਕ ਮਸਾਲਾ ਹੈ।
ਮੈਨੂੰ ਕਲਰ ਬਹੁਤ ਸੋਹਣਾ ਲੱਗਦਾ, ਸਾਰੇ ਤਕਰੀਬਨ ਸਾਰੇ ਯੂਜ਼ ਕਰਦੇ ਆ ਇਹ।
ਆਹੋ, ਮੈਜਿਕ, ਇਹਦੇ ਨਾਲ ਕਲਰ ਆਉਂਦਾ ਰੈੱਡ।
ਇਹਦੇ ਨਾਲ ਕਲਰ ਬਹੁਤ ਸੋਹਣਾ ਆਉਂਦਾ ਹੈ ਸਬਜ਼ੀ ਦਾ। ਕਈ ਜਣੇ ਤਾਂ ਦੋ ਦੋ ਤਿੰਨ ਤਿੰਨ ਪਾਉਂਦੇ ਆ ਇਹਦੇ ਵਿੱਚ।
ਨਹੀਂ, ਇੰਨਾ ਦਾ ਨਹੀਂ ਪਾਈਦਾ ਆਪਾਂ ਹਨਾ ਪਰ।
ਥੋੜੀ ਆ।
ਚਲੋ।
ਕਲਰ ਨਹੀਂ ਬਣਿਆ। ਇਦਾਂ ਪਾਈ ਤੇ ਕਲਰ ਬਣਦਾ ਆ।
ਚਮਚੇ ਨਾਲ ਨਹੀਂ।
ਚਮਚੇ ਨਾਲ ਬਣਦਾ ਆ। ਇਹਨੂੰ ਲਵਾ ਦਈਏ ਹੁਣ ਇੱਕ। ਮੈਂ ਪਾਣੀ ਪਾ ਦੇਣਾ ਇਹਦੇ ਵਿੱਚ। ਪਾਣੀ ਪਾ ਕੇ ਫੇਰ ਇਹਨੂੰ ਉਹਦੇ ਕਰਕੇ ਕਰਨਾ।
ਆਹ ਵਿੱਚ ਫੇਮਸ
ਇੱਥੋਂ ਹੁਣ ਲਵਾਈਏ ਜਰਾ ਕੁ। ਹਾਂ, ਇਹਨੂੰ ਲਵਾਈਏ ਹੁਣ। ਚੱਲ ਲਾ ਕੇ। ਚਲੋ ਜੀ। ਖਿਲਾਰਾ।
ਚਲੋ, ਚਲੋ। ਫਿਰ ਦਿਖਾਉਂਦੇ ਆ ਅੱਗੇ ਕੀ ਕਰਦੇ ਆ ਨਾ।
ਉਹ ਚਲਾ ਕੇ ਦੋ ਸੀਟੀਆਂ ਤੇ ਫਿਰ ਬਾਕੀ ਵਿੱਚ ਕੀ ਪਾਉਣਾ ਆ, ਹੈ, ਤੁਹਾਨੂੰ ਦਿਖਾ ਦਿੰਦੀ।
ਠੀਕ
ਸੀਟੀਆਂ ਤਾਂ ਦੋ ਲਵਾ ਲਈਆਂ ਆ। ਓਹੋ। ਘਿਓ ਤਾਂ ਮੰਮੀ ਐਨ ਛੱਡ ਦਿੱਤਾ ਹੈ ਤੜਕੇ ਨੂੰ।
ਕਰਤਾ ਨਾ, ਪਿਆਜ਼ ਵੀ ਹੋ ਜਾਣਾ।
ਬਿਲਕੁਲ ਛੱਡਤਾ ਹੈ। ਹਾਂਜੀ। ਪਿਆਜ਼ ਹੋਰ। ਬਸ ਹੁਣ।
ਘੱਟ ਲੱਗਦਾ ਵਾ।
ਇਹਦੇ ਵਿੱਚ ਪਾ ਦੇਣੇ ਆ ਹੁਣ ਆਲੂ। ਆਲੂ ਤੇ ਵਿੱਚ ਪਾ ਦਿੱਤੀਆਂ ਜੇ ਬੜੀਆਂ। ਬੜੀਆਂ ਇੱਧਰ ਲੈ, ਵਿੱਚ ਡਿੱਗ ਪਿਆ ਸੀ। ਥੋੜਾ ਹੀ ਪਾਣੀ ਪਾਉਣਾ ਇਹਦੇ ਵਿੱਚ। ਰਸਮੀ ਕੇ ਬਣਾ ਲੈਂਦੀ ਹਾਂ ਥੋੜੀ ਜਿਹੀ। ਇਹਦੇ ਵਿੱਚ ਪਾਵਾਂਗੇ ਥੋੜਾ ਜਿਹਾ ਪਾਣੀ। ਬਸ। ਬਾਕੀ ਬਣ ਜਵੇ ਸਬਜ਼ੀ, ਫੇਰ ਤੁਹਾਨੂੰ ਦਿਖਾਲਦੇ ਹਾਂ। ਹੁਣ ਰਿੱਝੀ ਜਾਊਗੀ ਹੌਲੀ ਹੌਲੀ। ਟਾਈਮ 2 ਵੱਜ ਗਏ ਆ ਤੇ ਸਾਡੀ ਇੱਧਰ ਸਬਜ਼ੀ ਵੀ ਤਕਰੀਬਨ ਬਣ ਈ ਚੱਲੀ ਆ। ਸਿਮ ਦੇ ਉੱਤੇ ਰੱਖੀ ਆ ਵੀ ਥੋੜੀ ਸਿਮ ਦੇ ਉੱਤੇ ਘਿਓ ਜਿਹਾ ਛੱਡ ਜਵੇ। ਤੇ ਆਹ ਲਾਈਟ ਵੱਡੀ ਕਰ ਦਿੰਦੇ ਆ ਬੰਦ ਤੇ ਇੱਕ ਰਹਿਣ ਦਿੰਦੇ ਆ ਜਗਦੀ। ਸਫਾਈਆਂ ਸਫੂਈਆਂ ਸਾਰੀਆਂ ਸਾਡੀ ਹੋ ਗਈਆਂ ਤੇ ਅਸੀਂ ਪੀ ਲਈਏ ਚਾਹ। ਗਰਮੀ ਫੇਰ ਬਹੁਤ ਹੋ ਗਈ ਆ।
ਗਰਮੀ ਬਹੁਤ ਹੋਈ।
ਚਾਹ ਪੀ ਲਈਏ। ਤੇ ਇੱਧਰ ਪਈ ਆ ਲੰਮੀ, ਕਹਿੰਦੀ ਮੇਰਾ ਲੱਕ ਦੁਖਦਾ ਆ। ਤੇ ਇੱਧਰ ਹਾਂਜੀ ਮੰਮੀ ਬੈਠੇ ਵੀ ਆਣ ਲੱਗੇ, ਕਹਿੰਦੇ ਸ਼ੂ ਲਾ ਦਿੰਦਾ ਆ ਮੈਂ ਆ ਕੇ, ਥੋੜਾ ਖਰਾਬ ਹੋਇਆ। ਚਲੋ ਜੀ, ਪੀ ਲਈਏ ਚਾਹ ਤੇ ਬਣੇ ਰਹੀਓ ਸਾਡੇ ਨਾਲ ਤੇ ਮਿਲਦੇ ਆ ਜੀ ਤੁਹਾਨੂੰ, ਨਾਲੇ ਬਣਾ ਲਈਏ ਸਬਜ਼ੀ ਸੁਬਜ਼ੀ, ਫੇਰ ਤੁਹਾਨੂੰ ਦਿਖਾਲਦੇ ਆ। ਇੱਧਰ ਜੀ ਗੇਟ ਖੜਕਿਆ, ਲੱਗਦਾ ਆ ਗਏ ਆ। ਆ ਜਾਓ, ਆ ਜਾਓ, ਆ ਜਾਓ, ਆ ਜਾਓ।
ਸ਼ੂ ਲੈ ਆਏ ਆ।
ਆ ਲੈ ਆ, ਮੈਂ ਕਿਹਾ ਬਦਲਦੇ ਆ।
ਦਿਖਾਓ ਜੀ ਸ਼ੂ। ਆਹੋ ਯਾਰ, ਆਹ ਉਦੋਂ ਹਰਮਨ ਨੇ ਬਦਲਿਆ ਨਹੀਂ ਹੈਗਾ ਹਨਾ, ਸੋਚ ਬਦਲ ਦਿੱਤਾ।
ਉਹਨੇ ਸਵਿਚ ਬਦਲਤਾ ਨਾ ਕੱਲਾ।
ਪਾਣੀ ਪੂਣੀ ਪੀਣਾ ਹੋਇਆ ਕੁਛ ਸਹੀ? ਧੌਣ ਠੀਕ ਹੋਈ ਕੁਛ ਦਰਦ?
ਹਾਂ, ਹੁਣ ਕੁਛ ਫਰਕ ਪਿਆ। ਹਾਂ, ਠੀਕ ਆ।
ਯਾਰ ਦਵਾਈ ਲੈ ਲਓ ਤੁਸੀਂ ਵੀ। ਅੱਛਾ ਵਾਹ ਵਾਹ, ਕਦੋਂ ਹੁਣ ਬਦਲੂਗੇ?
ਆ ਬਦਲਣਾ ਵਾ। ਇਹ ਮੈਂ ਆ ਕੇ ਬਦਲੂੰਗਾ ਹੁਣ, ਪਲਕ ਨੂੰ ਲੈ ਆਵਾਂ ਪਹਿਲਾਂ, ਫਿਰ ਬਦਲੂੰਗਾ।
ਪਾਣੀ ਪੂਣੀ ਪੀਣਾ ਕੁਛ ਤੁਸੀਂ?
ਇਹ ਕੁਛ ਨਹੀਂ।
ਹਾਂ
ਬੱਬੂ, ਇਹ ਰੱਖ ਦੋ, ਖਾ ਲੈਂਦੇ ਆ ਮਾੜਾ ਜਿਹਾ ਬੰਦਾ ਹੋਰ।
ਚਲੋ ਤੁਸੀਂ ਖਾਓ ਬੱਬੂ ਗੋਸ਼ਾ।
ਤੁਸੀਂ ਪੀਣੀ ਚਾਹ?
ਅਸੀਂ ਪੀਂਦੇ ਆ ਚਾਹ, ਜਿੰਨੀ ਮਰਜ਼ੀ ਗਰਮੀ ਹੋਵੇ ਪੰਜਾਬੀ ਚਾਹ ਹੀ ਪੀਂਦੇ ਆ।
ਪੀਓ। ਚਾਹ ਤਾਂ ਪੀਣੀ ਹੀ ਪੀਣੀ ਆ।
ਚਲੋ ਜੀ, ਲੈਣ ਚੱਲੇ ਆ ਪੱਲੂ ਨੂੰ ਬੱਬੂ ਗੋਸ਼ਾ ਖਾ ਕੇ ਤੇ ਫੇਰ ਮਿਲਦੇ ਆ ਤੁਹਾਨੂੰ ਲੰਚ ਤੇ।
ਹੋਰ
ਲਓ ਜੀ, ਸਬਜ਼ੀ ਦੇਖ ਸਕਦੇ ਆ ਕਿ ਬਸ ਏਦਾਂ ਦੀ ਹੈ ਨਾ, ਮਤਲਬ ਕਿ ਥੋੜੀ ਸੰਘਣੀ ਜਿਹੀ ਸਬਜ਼ੀ ਬਣਾਈ ਆ। ਇਹਦੇ ਵਿੱਚ ਪਾਵਾਂਗੇ ਗਰਮ ਮਸਾਲਾ ਮਾੜਾ ਜਿਹਾ, ਬਸ। ਬਾਕੀ ਖਾਣ ਵਾਲੇ ਖਾ ਕੇ ਦੱਸਣਗੇ ਕਿੱਦਾਂ ਦੀ ਬਣੀ ਆ। ਆਲੂ ਵੀ ਹੋ ਗਏ ਆ, ਦੇਖ ਸਕਦੇ ਆ। ਬਸ ਇੰਨੀ ਕੁ ਰਸਮੀ ਜਿਹੀ ਬਣਾਉਣੀ ਆ। ਥੋੜੇ ਆਲੂਆਂ ਨੂੰ ਥੋੜਾ ਜਿਹਾ ਫੇਂਕ ਕੇ ਨਾ ਵੀ ਗਾੜੀ ਕਰ ਲਾਂਗੇ।
ਠੀਕ ਆ।
ਚੈੱਕ ਕਰਨਾ ਲੂਣ ਮਿਰਚ ਕਿੱਦਾਂ ਦਾ, ਦਿਖਾਵਾਂ?
ਕਰਾ ਦੋ।
ਦੇਖੋ, ਅਸੀਂ ਤਾਂ ਚਾਹ ਪੀਤੀ ਆ।
ਆਹੋ, ਚਾਹ ਪੀਤੀ ਹੋਣੀ।
ਚੱਲ ਲੈ ਚੈੱਕ ਕਰ, ਹੋਰ ਪਾਵਾਂ?
ਨਹੀਂ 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 ਮਾਸੀ, ਬਸ ਬਸ, ਮੈਂ ਵੀ ਚਾਹ ਪੀ ਕੇ ਹਟੀ ਹੋਣੀ ਹਲੇ।
ਪਾ ਕੇ ਦੇਖੋ ਚੈੱਕ ਕਰਕੇ ਵੀ ਕਿੱਦਾਂ ਦੀ ਹੈਗੀ ਆ। ਫਿਰ ਮੈਂ ਗੈਸ ਕਰ ਦਵਾਂ ਬੰਦ। ਚਲੋ ਥੋੜੀ ਮੈਨੂੰ 10 ਮਿੰਟ ਚੈੱਕ ਕਰਕੇ ਫਿਰ ਮੈਂ ਇਹਨੂੰ ਬੰਦ ਕਰ ਦਵਾਂ।
ਦੇਖਣ ਨੂੰ ਕਲਰ। ਹਾਂਜੀ, ਆ ਲਓ ਪਹਿਲਾਂ ਤੁਸੀਂ ਇੱਕ ਚਮਚਾ।
ਨਹੀਂ ਨਹੀਂ, ਮੈਂ ਨਹੀਂ ਕੁਛ ਪਾਉਣਾ। ਬਸ ਕਰੇ ਦਵਾਂ ਬੰਦ। ਗਾੜੀ ਤਾਂ ਬਹੁਤ ਆ।
ਹੂੰ।
ਸਹੀ ਹੈ ਲੂਣ ਮਿਰਚ?
ਹੂੰ।
ਓਕੇ
ਓਕੇ ਆ ਇੱਕਦਮ।
ਕਰ ਬੰਦ ਫੇਰ।
ਕਰ ਦੋ, ਕਰ ਦੋ।
ਲਓ ਜੀ, ਸਬਜ਼ੀ ਦੇਖ ਸਕਦੇ ਆ, ਥੋੜੀ ਗਾੜੀ ਆ ਹੈ।
ਆਲੂ ਵੀ ਹੋ ਗਏ ਆ।
ਹੋਰ ਚਲੋ ਜੀ, ਸਬਜ਼ੀ ਹੋ ਗਈ ਡਨ।
ਸਹੀ ਆ, ਹਾਂਜੀ।
ਇੱਧਰ ਪਾਸਤਾ ਸਾਡਾ ਡਨ ਹੋ ਗਿਆ।
ਹਾਂ, ਪਾਸਤਾ ਤਾਂ ਪਹਿਲਾਂ ਹੀ ਬਣ ਗਿਆ ਸੀ। ਚਲੋ।
ਚਲੋ ਹੁਣ ਚੱਲਦੇ ਹਾਂ ਕਿਚਨ ਚੋਂ ਬਾਹਰ।
ਬਾਹਰ ਹੋਰ ਆ ਜਾਓ। ਲਿਆਓ।
ਹੁਣ ਚੱਲਦੇ ਹਾਂ ਕਿਚਨ ਤੋਂ ਬਾਹਰ ਤੇ ਹੁਣ ਬਣਾਂਗੇ ਰੋਟੀ ਪਕਾਉਣ ਲਈ, ਜੇ ਖਾਣੀ ਹੋਈ ਜਿਹਨੇ ਜਿਹਨੇ।
ਕਰ ਦੋ ਲਾਈਟ ਬੰਦ। ਠੀਕ ਆ।
ਚਲੋ ਜੀ, ਆ ਜਾਓ।
ਚਲੋ।
ਲਓ ਜੀ, ਟਾਈਮ ਵੱਜ ਗਏ 3 ਤੇ ਆਪਾਂ ਪਲਕ ਨੂੰ ਲੈ ਕੇ ਵੀ ਆ ਗਏ ਆ ਤੇ ਹੁਣ ਇੱਧਰ ਕਰਨ ਲੱਗੇ ਜੀ ਰੋਟੀ ਪਾਣੀ ਦਾ ਕੰਮ। ਲਓ ਜੀ, ਇੱਧਰ ਬਣਿਆ ਪਾਸਤਾ।
ਆ ਲਓ ਜੀ, ਤੁਸੀਂ ਖਾਓ ਪਾਸਤਾ ਜਦ ਤੱਕ ਮੈਂ ਤੁਹਾਨੂੰ ਪਾ ਕੇ ਦਵਾਂ ਰੋਟੀਆਂ ਵੀ, ਤਿੰਨ ਚਾਰ ਰੋਟੀਆਂ ਬਣਨੀਆਂ ਬਸ।
ਲਓ ਜੀ, ਮੇਰਾ ਪਾਸਤਾ ਆ ਗਿਆ ਤੇ ਤੁਸੀਂ ਚਲੋ ਠੀਕ ਆ, ਕਰ ਲਓ ਫਿਰ।
ਉਹਦੇ ਨਾਲੇ ਪਹਿਲਾਂ ਸ਼ੂ ਚੇਂਜ ਕਰੋ ਫੇਰ।
ਮੈਂ ਕਰ ਦਿੰਦਾ ਚੇਂਜ ਯਾਰ, ਰੋਟੀ ਖਾ ਕੇ ਨਾ ਤੇ ਸ਼ੂ ਚੇਂਜ ਕਰਕੇ ਜਾਣਾ।
ਆਹੋ।
ਚਲੋ ਆਪਾਂ ਖਾਂਦੇ ਆ ਜੀ ਪਾਸਤਾ ਤੇ ਬਾਕੀ ਬਣੇ ਰਹੀਓ ਬਲੌਗ ਨਾਲ। ਰੋਟੀ ਪਾਣੀ ਖਾ ਕੇ ਵਿਹਲੇ ਹੋ ਕੇ ਫਿਰ ਮਿਲਦੇ ਆ ਜੀ।
ਲੋ ਜੀ, ਆਪਾਂ ਤਾਂ ਖਾ ਲਿਆ ਪਾਸਤਾ, ਬਹੁਤ ਸਵਾਦ ਬਣਿਆ। ਹੁਣ ਇੱਧਰ ਹਾਂਜੀ ਤੁਸੀਂ ਰੋਟੀ?
ਸਬਜ਼ੀ ਆਲੂ ਬੜੀਆਂ ਦੀ।
ਆਲੂ ਬੜੀਆਂ ਦੀ, ਓਕੇ। ਤੁਸੀਂ ਪਾਸਤਾ ਨਹੀਂ ਖਾਣਾ ਸੀਗਾ?
ਦੇਖੋ, ਵੱਡੇ ਵੱਡੇ ਫੁਲਕੇ ਪਕਾਏ ਮੰਮੀ ਨੇ।
ਪਤਲੇ ਪਤਲੇ ਹੈ ਨਾ। ਚਲੋ।
ਨਹੀਂ, ਪਾਸਤਾ ਨਹੀਂ ਖਾਣਾ ਹੈਗਾ।
ਚਲੋ ਠੀਕ ਆ, ਖਾ।
ਉਹ ਨਿਆਣਿਆਂ ਨੂੰ ਪਾਸਤਾ ਦੇ ਆਈ, ਉਧਰ ਖਾਂਦੇ, ਤੁਸੀਂ ਖਾ ਲਿਆ ਤੇ ਰੋਟੀ ਖਾਣੀ ਬਸ।
ਓਕੇ ਓਕੇ, ਚਲੋ ਖਾ ਪੀ ਲਓ, ਫਿਰ ਮਿਲਦੇ ਆ ਜੀ। ਫਿਰ ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਹਾਂ।
ਇੰਨੀ ਤੋਂ ਆਪਾਂ ਕੱਪੜੇ ਅੱਜ ਧੋਤੇ ਸੀਗੇ, ਸੋਫਿਆਂ ਦੇ ਕਵਰ ਸਾਰੇ ਸੁੱਕ ਗਏ, ਸਾਰੇ ਕੱਪੜੇ ਤਕਰੀਬਨ ਸੁੱਕ ਗਏ ਆ। ਹੁਣ ਇਹਨਾਂ ਨੂੰ ਪਾ ਦਿੰਦੇ ਆ ਟੋਕਰੀ 'ਚ ਤੇ ਆਪਾਂ ਇੱਥੇ ਪਾ ਦਈਏ ਕੰਬਲ ਸੁੱਕਣੇ।
ਠੀਕ ਆ।
ਹਾਂਜੀ।
ਹੋ ਗਿਆ, ਲਾਤਾ ਸੁੱਚ ਟੁੱਟ ਗਿਆ ਸੀ।
ਲਾ ਦਿੱਤਾ, ਚਲੋ ਵਧੀਆ ਹੋਇਆ।
ਹਾਂ, ਟੁੱਟ ਗਿਆ ਸੀ ਵਿੱਚੋਂ, ਗਲ ਗਏ, ਸੜ ਗਏ ਸਾਰੇ।
ਹਾਂ, ਮੈਂ ਕਿਹਾ ਕੰਬਲ ਸੁੱਕਣੇ ਪਾ ਦਈਏ।
ਹਾਂ।
ਹਨਾ। ਬੋਲੇ ਤਾਰਾਂ ਮਜ਼ਬੂਤ ਹੀ ਆ ਨਾ, ਟੁੱਟ ਤਾਂ ਨਹੀਂ ਜਾਊਗੀਆਂ?
ਹਾਂ, ਮੁਸ਼ਕਲ ਆ ਯਾਰ, ਨਵਾਂ ਤੇ ਨਵੀਂ ਤੇ ਰੱਸੀ ਬੰਨੀ ਆ।
ਪਰ ਦੇਖੋ ਕਿੰਨੀਆਂ ਢਿੱਲੀਆਂ ਹੋ ਜਾਂਦੀਆਂ ਆ ਜੀ।
ਕਿੰਨੀ ਧੁੱਪ ਆ ਅੱਜ।
ਇਹ ਢਿੱਲੀਆਂ ਬਹੁਤ ਹੋ ਜਾਂਦੀਆਂ ਯਾਰ, ਉਹ ਬਹੁਤ ਢਿੱਲੀਆਂ ਹੋ ਜਾਂਦੀਆਂ ਆ।
ਹੈ, ਇਹਨੂੰ ਇਹਦੇ ਉੱਤੇ ਹਾਫ ਹਾਫ ਕਰ ਦਈਏ ਹਨਾ, ਤੇ ਆਫ ਕਰ ਦਈਏ।
ਹਾਂ, ਕਰਦੇ ਹਾਂ। ਹੋਰ ਹੋਰ, ਚੱਲ।
ਬੋਲੇ ਤੁਸੀਂ ਚੱਲੂਗੇ ਮੇਰੇ ਨਾਲ?
ਕਿੱਥੇ?
ਤਾਂ ਮੈਂ ਤੁਹਾਨੂੰ ਦੱਸਿਆ ਸੀ ਨਾ ਕੱਲ ਉਹ ਚੱਪਲ ਲੈਣ ਜਾਣਾ, ਜੁੱਤੀ ਲੈਣ ਮੈਂ।
ਚੱਲ ਚੱਲਦੇ ਆ, ਚਲੋ।
ਚਲੀਏ ਫਿਰ ਹਨਾ, ਦਵਾ ਲੈਂਦੇ ਹਾਂ, ਧੁੱਪ ਲੱਗ ਜਾਵੇ ਚੰਗੀ ਤਰ੍ਹਾਂ।
ਹਾਂ।
ਤੇ ਏਸੀਆਂ 'ਚ ਜਿੱਦਾਂ ਪਾ ਲਈ ਦੇ ਆ ਕੰਬਲ ਹਨਾ।
ਹੋਰ
ਤੇ ਦੋ ਤਰ੍ਹਾਂ ਦੇ ਬਾਅਦ ਹੁਣ ਕਿੱਥੇ ਜਾਣਾ ਇਹਨੇ, ਉਹ ਵੀ ਲਿਆਵਾਂ ਅੰਦਰੋਂ, ਧੁੱਪ ਧੁੱਪ ਲਵਾ ਲਈਏ।
ਹਾਂ।
ਹੋਰ, ਚਲੋ।
ਉਹ ਤੌਲੀਆ।
ਲਓ ਜੀ, ਹੁਣ ਆਪਾਂ ਲੱਗੇ ਆ ਜੀ ਪੀਣ ਚਾਹ। ਸ਼ਾਮ ਦੇ ਵੱਜ ਗਏ 6। ਮੈਂ ਵੀ ਆਇਆ ਸੀ ਘਰੇ ਚਾਹ ਪੀਣ। ਮੱਠੀਆਂ ਤੇ ਇਹਨੂੰ ਕੀ ਕਹਿੰਦੇ ਆ, ਮਟਰੀ। ਉਹ ਜੇ ਨਾ ਹੀ ਮੇਰੇ ਮੂੰਹ 'ਤੇ ਨਾਮ ਸੀਗਾ, ਚੇਤਾ ਹੀ ਭੁੱਲ ਗਿਆ ਕੀ ਕਹਿੰਦੇ ਆ, ਮਟਰੀ। ਤੇ ਹਾਂ ਹਾਂ, ਵਾਸੀਆਂ ਮਾਰਨ ਡੇ।
ਉਹ ਮੈਂ ਜਦੋਂ ਤੁਸੀਂ ਆਏ ਉਦੋਂ ਮੈਨੂੰ ਕਿਹਾ ਝਪਕੀ ਲੱਗ ਗਈ।
ਹਾਂ, ਚਲੋ ਤਾਈਓ ਮੈਂ ਕਿਹਾ ਚੱਲ ਹੁਣ ਝਪਕੀ ਝੁਪਕੀ ਲੱਗੀ ਹੋਣੀ।
ਆਹੋ, ਗੇਟ ਖੜਕਿਆ ਨਾ ਜਦੋਂ ਜ਼ੋਰ ਦੀ ਫਿਰ
ਹਾਂ ਹਾਂ ਹਾਂ, ਮੈਂ ਕਿਹਾ ਇੱਕ ਅੱਧੀ ਝਪਕੀ ਝੁਪਕੀ ਲੱਗੀ ਹੋਣੀ ਆ, ਜਾ ਕੇ ਚਾਹ ਚੂ ਪੀ ਕੇ ਆਨੇ, ਜਾ ਕੇ ਸਾਰਿਆਂ ਨੂੰ ਸੁਸਤੀ ਤੋਂ ਲਾਹੀਏ ਜਰਾ ਕੁ। ਤੇ ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ।
ਹੁਣ ਬਾਜਮਾ ਨੇ ਰੂਬਲ ਨੂੰ ਚਾਹ ਪੀ ਲਓ।
ਹਾਂ, ਫੋਨ ਕਰ ਉਹਨੂੰ, ਚਾਹ ਪੀ ਲਵੇ ਤੇ ਆ ਗਏ ਤੇ ਫਿਰ ਚਲੋ ਫਿਰ ਉਸ ਤੋਂ ਬਾਅਦ ਕਰਾਂਗੇ ਸ਼ਾਮ ਨੂੰ ਬਲੌਗ the and. ਆ ਕੇ ਦੇਖਦੇ ਆ ਕੀ ਬਣਦਾ ਹੋਰ ਅਜੇ। ਉਹ ਫੋਨ ਥੱਲੇ ਸੁੱਟ ਲਿਆ। ਚਲੋ ਠੀਕ ਆ, ਓਕੇ ਜੀ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਹਾਂਜੀ, ਲਓ ਜੀ, ਟਾਈਮ ਹੋ ਗਿਆ 9:30 ਤੇ ਹਾਂਜੀ ਇੱਧਰ ਕਰਦੇ ਸੀ ਕਟਿੰਗ।
ਹੋਰ ਕੀ।
ਆਪਣੇ ਸੂਟ।
ਆਹੋ, ਇਹ ਇੱਕ ਮੇਰਾ ਹੈ, ਇੱਕ ਮੰਮੀ ਦਾ ਹੈ। ਮੈਂ ਕਿਹਾ ਕਟਿੰਗ ਕਰ ਲੈਂਦੇ ਹਾਂ।
ਲਓ ਜੀ, ਅੱਜ ਘਰ ਦੇ ਸੂਟ ਹੀ ਕਟਿੰਗ ਹੋਏ ਆ।
ਹੋਰ ਕੀ।
ਤੇ ਚਲੋ ਕਟਿੰਗਾਂ ਸ਼ਟਿੰਗਾਂ ਹੋ ਗਈਆਂ ਤੇ ਇੱਧਰ ਮੇਰੇ ਖਿਆਲ ਚ ਮਾਤਾ ਰੋਟੀ ਬਣਾ ਰਹੇ ਆ। ਹਾਂਜੀ, ਲੱਗੇ ਰੋਟੀ ਬਣਾਉਣ? ਲਓ ਜੀ, ਇੱਧਰ ਰੋਟੀਆਂ ਬਣ ਰਹੀਆਂ, ਨਾਲ ਹੈਗੀ ਸਬਜ਼ੀ ਆਲੂ ਬੜੀਆਂ ਦੀ। ਤੇ ਕੁੜੀਆਂ ਅੰਦਰ ਬੈਠੀਆਂ ਪਤਾ ਨਹੀਂ ਕੀ ਕਰੀ ਜਾਂਦੀਆਂ। ਇਹ ਕਰਦੀਆਂ ਅੰਦਰ
ਪਤਾ ਨੀ ਕੀ ਕਰਦੀਆਂ
ਟੀਵੀ ਟੂਵੀ ਲਾ ਕੇ ਬੈਠੀਆਂ ਹੋਣੀਆਂ, ਗਾਣੇ ਗੁਣੇ ਸੁਣਦੀਆਂ ਹੋਣੀਆਂ ਆ।
ਹਾਂ।
ਤੇ ਚਲੋ ਹੁਣ ਤੇ ਹੋ ਗਿਆ ਕੰਮ ਤੁਹਾਡਾ?
ਹੋਰ ਹੋਰ।
ਚਲੋ ਠੀਕ ਆ, ਫਿਰ ਚੱਕੋ ਸਾਰਾ ਸਮਾਨ ਤੇ ਖਾਈਏ ਰੋਟੀ ਪਾਣੀ। ਹੋਰ ਹੋਰ, ਚਲੋ ਬਣੇ ਰਹੀਓ ਬਲੌਗ ਨਾਲ ਜੀ, ਫਿਰ ਕਰਦੇ ਬਲੌਗ the and ਰੋਟੀ ਰਾਟੀ ਖਾ ਕੇ।
ਜੀ ਸਬਜ਼ੀ ਆ ਗਈ।
ਦੇਖੋ ਸਬਜ਼ੀ ਬਹੁਤ ਆ।
ਬਹੁਤ ਬਹੁਤ ਪਾ ਦੇ, ਬੜੀ ਬੜੀ ਇੱਕ ਅੱਧੀ ਪਾ ਦੇ।
ਬੜੀ।
ਲਓ ਜੀ ਹੈ ਉਹਨੇ ਪਾਸਤਾ ਖਾਣਾ ਪਲਕ ਨੇ। ਚਲੋ ਪਲਕ ਨੇ ਪਾਸਤਾ ਖਾਣਾ ਜੀ, ਆਪਾਂ ਖਾਣਾ ਜੀ ਆਲੂ ਬੜੀਆਂ ਦੇ ਨਾਲ। ਚਲੋ ਹਾਂ ਸਵਾਦ ਲੱਗਣੀ ਆ, ਅੱਗੇ ਵੀ ਬਣਾਈ ਖਾਧੀ ਆ, ਸਵਾਦ ਲੱਗਦੀ ਆ।
ਖਾ ਕੇ ਦੇਖੋ ਕਿੱਦਾਂ ਦੀ ਤੁਹਾਨੂੰ।
ਅੱਗੇ ਵੀ ਸਵਾਦ, ਅੱਗੇ ਵੀ ਇੱਕ ਦੋ ਵਾਰੀ ਖਾਧੀ ਆ ਮੈਂ।
ਮੰਮੀ, ਸੁੱਕਾ ਫੁਲਕਾ ਰੱਖਿਆ?
ਹਾਂ, ਹੁਣੇ ਮੇਰੇ ਸੁੱਕੇ ਫੁਲਕੇ।
ਹਾਂ, ਰੱਖੇ ਥੱਲੇ।
ਹਾਂ ਚਲੋ ਠੀਕ ਆ ਜੀ, ਬਣੇ ਰਹੀਓ ਬਲੌਗ ਨਾਲ ਜੀ। ਮਿਲਦੇ ਆ ਜੀ ਨਾਸ਼ਤਾ ਕਰਕੇ ਰਾਤ ਦਾ, ਹੁਣ ਫੇਰ ਕਰਾਂਗੇ ਜੀ ਬਲੌਗ the and ਆਪਾਂ। ਹੈ ਓਕੇ ਜੀ, ਓਕੇ। ਲਓ ਜੀ ਟਾਈਮ ਹੋ ਗਿਆ ਜੀ 10 ਵੱਜ ਗਏ 11 ਮਿੰਟ ਤੇ ਆਪਾਂ ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਤੇ ਚੱਲੇ ਆਪਣੇ ਆਪਣੇ ਕਮਰਿਆਂ 'ਚ ਹੁਣ। ਤੇ ਕਰੋ ਜੀ ਬਲੌਗ the and ਫਿਰ।
ਹਾਂਜੀ, ਚਲੋ ਜੀ, ਕਰਦੇ ਹਾਂ ਅੱਜ ਦੇ ਬਲੌਗ ਦਾ ਇੱਥੇ ਹੀ ਐਂਡ। ਚਲੋ ਜੀ, ਹਾਂਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਮਿਲਦੇ ਹਾਂ ਕੱਲ ਫਿਰ ਇੱਕ ਨਵੇਂ ਬਲੌਗ।
ਨਵੇਂ ਬਲੌਗ 'ਚ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.